ਦੇਰ ਰਾਤ ਕੁਝ ਲੁਟੇਰਿਆਂ ਦੇ ਵੱਲੋਂ ਇੱਕ ਪ੍ਰਵਾਸੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਇੱਕ ਪ੍ਰਵਾਸੀ ਗੋਲਗੱਪਿਆਂ ਦੀ ਰੇਹੜੀ ਲਗਾ ਕੇ ਵਾਪਸ ਘਰ ਪਰਤ ਰਿਹਾ ਸੀ ਕਿ ਰਸਤੇ ਦੇ ਵਿੱਚ ਕੁਝ ਲੁਟੇਰੇ ਆਉਂਦੇ ਨੇ ਤੇ ਲੁੱਟ ਖੋਹ ਦੀ ਨੀਅਤ ਦੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਪ੍ਰਵਾਸੀ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਜਿਸ ਤੋਂ ਬਾਅਦ ਉਸ ਦਾ ਕਤਲ ਵੀ ਕਰ ਦਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਘਟਨਾ ਗੁਰਦਾਸਪੁਰ ਦੇ ਪਿੰਡ ਭੈਣੀ ਮੀਆਂ ਖਾਂ ਦੇ ਵਿੱਚੋਂ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਇੱਕ ਪ੍ਰਵਾਸੀ ਰੇਹੜੀ ਲਗਾ ਕੇ ਵਾਪਸ ਘਰ ਪਰਤ ਰਿਹਾ ਸੀ ਕਿ ਲੁੱਟ ਖੋਹ ਕਰਨ ਆਉਂਦੇ ਵਿਅਕਤੀਆਂ ਦੇ ਵੱਲੋਂ ਪਹਿਲਾਂ ਤਾਂ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਹਾਲਾਂਕਿ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦਾ ਨਾਮ ਧਰਮਿੰਦਰ ਦੱਸਿਆ ਜਾ ਰਿਹਾ ਹੈ। ਉਸ ਦੀ ਪਤਨੀ ਅੰਜਲੀ ਅਤੇ ਉਸ ਦੇ ਜੀਜੇ ਉਦੈਵੀਰ ਨੇ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਸੂਚਨਾ ਮਿਲਦੀ ਹੈ ਕਿ ਧਰਮਵੀਰ ਮ੍ਰਿਤਕ ਦੀ ਕਿਸੇ ਨਾਲ ਲੜਾਈ ਹੋਈ ਹੈ, ਪਰ ਜਦੋਂ ਉਹ ਮੌਕੇ ਤੇ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਉਸ ਦੀ ਉੱਥੇ ਲਾਸ਼ ਪਈ ਹੁੰਦੀ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇੱਕ ਸਾਲ ਤੋਂ ਭੈਣੀ ਮੀਆਂ ਖਾਂ ਵਿਖੇ ਰਹਿ ਰਹੇ ਨੇ ਅਤੇ ਗੋਲਗੱਪੇ ਵੇਚਣ ਦਾ ਕੰਮ ਕਰਦੇ ਸੀ। ਧਰਮਿੰਦਰ ਦੇ ਤਿੰਨ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਛੋਟੀ ਲੜਕੀ ਇੱਕ ਸਾਲ ਦੀ ਦੱਸੀ ਜਾ ਰਹੀ ਹੈ। ਉਹਨਾਂ ਨੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਦੂਜੇ ਪਾਸੇ ਭੈਣੀ ਮੀਆਂ ਖਾਨ ਦੇ ਐਸਐਚਓ ਸੁਰਿੰਦਰਪਾਲ ਨੇ ਦੱਸਿਆ ਕਿ ਮ੍ਰਿਤਕ ਧਰਮਿੰਦਰ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਉਸ ਦੇ ਸਿਰ ਤੇ ਗਹਿਰੀ ਸੱਟ ਦਾ ਇੱਕ ਨਿਸ਼ਾਨ ਹੈ, ਪਰ ਫਿਲਹਾਲ ਇਹ ਸਾਫ਼ ਨਹੀਂ ਕਿ ਉਸ ਦਾ ਕਤਲ ਦੀ ਨੀਅਤ ਨਾਲ ਹੀ ਉਸ ਨੂੰ ਮਾਰਿਆ ਗਿਆ ਜਾਂ ਕੋਈ ਹੋਰ ਮਾਮਲਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Bureau report, G K T V.
रोज डेली की तरह इंतज़ार कर रहे थे उनका।
जी।
किसी ने फ़ोन लगा के बोला कि वो वहाँ लड़ाई हो गई हैगी।
पता चला लड़ाई किस बात से हुई है?
नहीं, पता नहीं चला।
आप वहां पर जब पहुंचे थे तो वहां क्या स्थिति क्या थी वहाँ?
हम नहीं पहुँच पाए।
नहीं पहुंचे।
नहीं, ये गए।
बाद में पता चलता आपको?
हाँ।
क्या मांग क्या करेंगे प्रशासन से?
इंसाफ चाहिए हमें, हमारे नेक नेक से बच्चे हैं, तीन हैं।
कितने बच्चे आपके? कित...
पता नहीं, मैं साहब रेडी लेके आया, यहाँ पर इंतज़ार किया, दस ग्यारह बज गए, साढ़े दस बजे किसी ने बोला कि ऐसे ऐसे झगड़ा हो गया। मैं गया उधर, देखा जाके सो उधर कुछ नहीं, डेथ हो गई।
पता चला झगड़ा किस बात से हुआ?
पता नहीं लगा ये।
तो
उधर जाके मैंने सोचा चलो पुलिस वालों को बुला लें, तो पुलिस वाले पहुँच गए।
मृत्यु हो गई थी जब आप पहुंचे वहां पे?
हाँ।
कितने बच्चे उसके?
और उसके तीन बच्चे हैं।
काम क्या करता था वो?
ये हैं बच्चे।
क्या काम क्या करता था?
वो गोलगप्पे बेचते हैं, रेडी लगा, हम भी रेडी लगाते हैं।
आप क्या काम करते हैं? जी। पहले भी किसी के साथ झगड़ा हुआ था जो कोई ऐसी बात है?
नहीं, ऐसा कोई है नहीं, झगड़ा ही नहीं हुआ, कुछ नहीं हुआ।
जी।
अब डेड बॉडी जो है उसकी पुलिस वाले ले गए?
हाँ, और रात को ले गए।
कौन लेके गया था?
पुलिस वाले ले गए।
पुलिस प्रशासन से क्या मांग करते हैं आप?
हम ये कहते हैं इंसाफ होना चाहिए, और क्या चाहिए हमको, इंसाफ हो जाए। अपने बच्चे छोटे छोटे हैं।